ਸਤਿ ਸ਼੍ਰੀ ਅਕਾਲ। ਤੇ ਲੋਕ ਸਭਾ ਚੋਣਾਂ ਦਾ ਜਿਵੇਂ ਹੀ ਅੱਜ ਰਿਜ਼ਲਟ ਆਇਆ, ਉਵੇਂ ਹੀ ਜਿਹੜੇ ਦਫ਼ਤਰ ਨੇ ਕਾਂਗਰਸ ਪਾਰਟੀ ਦਾ ਦਫ਼ਤਰ, ਜਿੱਥੇ ਕਿ ਹਲਕਾ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਆ, ਉਸ ਤੋਂ ਪਹਿਲਾਂ ਹੀ ਜਦੋਂ ਵੱਡੀ ਲੀਡ ਹੋ ਰਹੀ ਸੀ ਲੀਡ ਹੋ ਰਹੀ ਸੀਗੀ, ਲੀਡ ਦੇ ਨਾਲ ਹੀ ਸਮਰਾਲਾ ਦੇ ਦਫ਼ਤਰ ਦੇ ਵਿੱਚ ਢੋਲ ਵੱਜਣੇ ਸ਼ੁਰੂ ਹੋ ਗਏ ਸੀ। ਅਸੀਂ ਗੱਲ ਕਰ ਲੈਂਦੇ ਆ ਯੂਥ ਪ੍ਰਧਾਨ ਨੇ ਜਿਹੜੇ ਵਾਈਸ ਜ਼ਿਲ੍ਹੇ ਦੇ ਹਲਕਾ ਖੰਨਾ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਉਹਨਾਂ ਦਾ। ਹਾਂਜੀ, ਕਿਵੇਂ ਦੇਖਦੇ ਹੋ ਜਿੱਤ ਪ੍ਰਾਪਤ ਕੀਤੀ ਹੈ ਦੂਸਰੀ ਵਾਰ?
ਪਹਿਲਾਂ ਤਾਂ ਮੈਂ ਸਾਰੇ ਹੀ ਸਮਰਾਲਾ ਵਾਸੀਆਂ ਔਰ ਫਤਿਹਗੜ੍ਹ ਸਾਹਿਬ ਤੋਂ ਜਿੰਨੇ ਵੀ ਲੋਕਾਂ ਨੇ ਸਾਨੂੰ ਔਰ ਅਮਰ ਸਿੰਘ ਨੂੰ ਵੋਟ ਪਾ ਕੇ ਜਿੱਤ ਦਾ ਫਤਵਾ ਦਿੱਤਾ, ਉਹਨਾਂ ਨੂੰ ਸਾਰਿਆਂ ਵੱਲੋਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਨੰਬਰ ਦੋ ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਲੋਕ ਕਹਿ ਰਹੇ ਸੀ ਵੀ ਜਿਹੜਾ ਡਾਕਟਰ ਅਮਰ ਸਿੰਘ ਨੇ ਇਹ ਦੂਜੀ ਵਾਰ ਨਹੀਂ ਆ ਸਕਦੇ, ਤਾਂ ਇਹ ਸਾਰਾ ਗੱਲ ਝੂਠ ਸੀ। ਸਭ ਤੋਂ ਮੇਨ ਗੱਲ ਤਾਂ ਇਹ ਗੱਲ ਖਤਮ ਹੁੰਦੀ ਆ ਇਹ ਉਹ ਲੋਕਾਂ ਦੇ ਜਿਹੜੇ ਲੋਕਾਂ ਨੂੰ ਅਠੱਤੀ ਆ ਦੋ ਸੌ ਦੋ ਲੀਡ ਦੇ ਕੇ ਜਿਤਾਇਆ ਔਰ ਅ- ਆਪਣੀ ਸੂਝਵਾਨ, ਯਾਨੀ ਕਿ ਕਹਿ ਲਓ ਆਪਣੀ ਇਮਾਨਦਾਰੀ ਨੂੰ ਅੱਗੇ ਸ਼ੋਅ ਕੀਤਾ ਇਹਨਾਂ ਨੇ।
ਡਾਕਟਰ ਅ, ਅਮ- ਅਮਰ ਸਿੰਘ ਨੇ ਵੱਡੀ ਲੀਡ ਹਾਸਲ ਕੀਤੀ ਆ। ਇਸ ਦੇ ਨਾਲ ਹੀ ਗੁਰਪ੍ਰੀਤ ਜੀਪੀ ਵੱਲੋਂ ਇੱਕ ਕਿਹਾ ਜਾ ਰਿਹਾ ਸੀਗਾ ਕਿ ਡਾਕਟਰ ਅਮਰ ਸਿੰਘ ਨੇ ਕੋਈ ਕੰਮ ਨਹੀਂ ਕੀਤਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਦਾ ਗੱਲਾਂ ਨੇ ਜੀਪੀ ਦੀ ਆ, ਕਿਉਂਕਿ ਜੇ ਇਹਨਾਂ ਨੇ ਡਾਕਟਰ ਅਮਰ ਸਿੰਘ ਜੀ ਨੇ ਕੰਮ ਕੀਤੇ ਨੇ ਤੇ ਕੰਮ ਦੇ ਆਧਾਰ ਤੇ ਹੀ ਇਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ, ਉਹ ਵੀ ਦੂਸਰੀ ਵਾਰ, ਠੀਕ ਹੈ ਨਾ? ਅਠੱਤੀ ਆ ਦੋ ਸੌ ਦੋ ਦੀ ਲੀਡ ਤੇ ਜਿੱਤ ਪ੍ਰਾਪਤ ਹੋਈ ਆ। ਜੇ ਲੋਕਾਂ ਨੇ ਇਹਨਾਂ ਦਾ ਕੰਮ ਦੇਖਿਆ ਤਦੇ ਇਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ। ਨਹੀਂ ਲੋਕ ਇੰਨੇ ਬੇਵਕੂਫ ਨਹੀਂ ਹੈਗੇ ਵੀ ਦੂਸਰੀ ਵਾਰ ਇਹਨਾਂ ਨੂੰ ਜਿੱਤ ਦੇਣ, ਠੀਕ ਹੈ ਨਾ ਜੀ?
ਕਿੰਨੀ ਕੁ ਤੁਹਾਨੂੰ ਅ, ਜਿਹੜੀ ਆ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜਾਂ ਕਿੰਨੀ ਕੁ ਮਿਹਨਤ ਕਰਨੀ ਪਈ ਆ ਇਸ ਸੀਟ ਨੂੰ ਜਿੱਤਣ ਦੇ ਵਿੱਚ?
ਸਭ ਤੋਂ ਮੇਨ ਗੱਲ ਤਾਂ ਇਹ ਆ, ਲੋਕਾਂ ਦੇ ਜਿਹੜੇ ਝੂਠ ਸੀ, ਉਹ ਝੂਠ ਨੂੰ ਸੱਚਾਈ ਦੇ ਤੌਰ ਦੇ ਉੱਤੇ ਡਾਕਟਰ ਅਮਰ ਸਿੰਘ ਨੇ ਘਰ ਘਰ ਜਾ ਕੇ ਨੁੱਕਰ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਮੇਰੇ ਦੇ ਉੱਤੇ ਯਕੀਨ ਕਰੋ। ਜੇ ਇਹਨਾਂ ਨੇ ਪਹਿਲਾਂ ਐਮਪੀ ਦੇ ਇਲੈਕਸ਼ਨ ਵਿੱਚ ਜੇ ਸਾਰਿਆਂ ਨੂੰ ਯਕੀਨ ਦਵਾ ਕੇ ਜਿੱਤ ਪ੍ਰਾਪਤ ਕੀਤੀ ਹੈ, ਤਾਂ ਦੂਸਰੀ ਵਾਰੀ ਵੀ ਜਿੱਤ ਇਸੇ ਕਰਕੇ ਪ੍ਰਾਪਤ ਹੋਈ ਆ ਵੀ ਲੋਕਾਂ ਨੇ ਇਹਨਾਂ ਨੇ ਯਕੀਨ ਦੇ ਤੌਰ ਦੇ ਉੱਤੇ ਜਿੱਤ ਪ੍ਰਾਪਤ ਕਰਨ ਲਈ ਲੋਕਾਂ ਦਾ ਯਕੀਨ ਜਿੱਤਿਆ। ਲੋਕਾਂ ਦਾ ਯਕੀਨ ਜਿੱਤਣਾ ਅੱਜ ਦੇ ਟਾਈਮ ਦੇ ਵਿੱਚ ਸੌਖਾ ਨਹੀਂ ਹੈਗਾ।
ਪਹਿਲ ਦੇ ਆਧਾਰ ਤੇ ਡਾਕਟਰ ਅਮਰ ਸਿੰਘ ਵੱਲੋਂ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕਰਾਏ ਜਾਣਗੇ?
ਦੇਖੋ ਜੀ, ਪਹਿਲ ਦੇ ਆਧਾਰ ਦੇ ਉੱਤੇ ਜਿਵੇਂ ਪਹਿਲਾਂ ਇਹ ਇਹਨਾਂ ਨੇ ਆਵਾਜ਼ ਉਠਾਈ ਹੈ ਲੋਕਾਂ ਦੀ ਸੰਸਦ ਵਿੱਚ, ਤਾਂ ਹੁਣ ਵੀ ਇਹ ਆਵਾਜ਼ ਉਠਾਉਣਗੇ ਔਰ ਲੋਕਾਂ ਦੇ ਕੰਮ ਕਰਾਉਣਗੇ ਔਰ ਸਾਨੂੰ ਸਾਰਿਆਂ ਨੂੰ ਉਮੀਦ ਆ ਇਹ ਵੱਧ ਚੜ੍ਹ ਕੇ ਲੋਕਾਂ ਦੇ ਕੰਮ ਕਰਾਉਣਗੇ ਔਰ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਣਗੇ।
ਸੋ ਅਸੀਂ ਗੱਲਬਾਤ ਕੀਤੀ ਆ ਯੂਥ ਦੇ ਪ੍ਰਧਾਨ ਮਨਦੀਪ ਸਿੰਘ ਨਾਲ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਅਮਰ ਸਿੰਘ ਵੱਲੋਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਗਏ ਸੀ, ਤਾਂ ਹੀ ਉਹਨਾਂ ਨੂੰ ਦੂਸਰੀ ਵਾਰ ਐਮਪੀ ਚੁਣਿਆ ਗਿਆ ਵਾ। ਸਮਰਾਲਾ ਤੋਂ summer news, ਲਖਵਿੰਦਰ ਸਿੰਘ ਖੱਤਰੀ।